ਆਹ ਜਿਹੜੀਆਂ ਗੱਲਾਂ ਪਿਛਲੇ ਸਮੇਂ 'ਚ ਵਾਪਰ ਗਈਆਂ, ਮੈਂ ਉਹਨੂੰ ਦੁਹਰਾਉਂਗਾ ਨਹੀਂ। ਤੁਹਾਨੂੰ ਪਤਾ ਹੀ ਆ, ਖਨੌਰੀ ਬਾਰਡਰ ਤੇ ਪੰਜਾਬ ਦੀ ਹਕੂਮਤ ਨੇ ਜਗਜੀਤ ਸਿੰਘ ਡੱਲੇਵਾਲ ਨੂੰ ਜਿਵੇਂ ਰਾਤ ਚੁੱਕ ਲਿਆ, ਉਹਨਾਂ ਦੀ ਥਾਂ ਤੇ ਅਸੀਂ ਸੁਖਜੀਤ ਸਿੰਘ ਹਰਦੋ ਝੰਡੇ ਨੂੰ ਮਰਨ ਵਰਤ ਤੇ ਬਹਾਲਤਾ, ਅੱਜ ਤੀਜਾ ਦਿਨ ਹੋ ਗਿਆ। ਉਦੋਂ ਗਾਹਾਂ ਵੀ ਆਗੂ ਤਿਆਰ ਆ। ਅਗਲੀ ਬੇਨਤੀ, ਦੋਵਾਂ ਫੋਰਮਾਂ ਨੇ 16 ਨੂੰ, 18 ਤਰੀਕ ਨੂੰ ਦੋ ਚੰਡੀਗੜ੍ਹ ਦੇ ਵਿੱਚ ਪੀਸੀਆਂ ਕੀਤੀਆਂ ਵੀ ਜਿੱਦਣ ਤੋਂ ਮਰਨ ਵਰਤ ਸ਼ੁਰੂ ਹੋਊਗਾ, ਜੇ ਸਰਕਾਰ ਸਾਡੀ ਗੱਲ ਨਹੀਂ ਸੁਣਦੀ ਹੈਗੀ, ਜੇ ਸਰਕਾਰ ਸਾਡੀ ਗੱਲ ਵੱਲ ਧਿਆਨ ਨਹੀਂ ਦਿੰਦੀ ਹੈਗੀ, ਉਦੋਂ 10 ਦਿਨਾਂ ਬਾਅਦ ਸ਼ੰਭੂ ਬਾਰਡਰ ਤੋਂ ਦਿੱਲੀ ਵੱਲ ਨੂੰ ਜਥੇ ਕੂਚ ਕਰਨਗੇ। ਇਹ ਅਸੀਂ ਐਲਾਨ ਕਰਤਾ ਸੀ। ਐਲਾਨ ਭਰਾਓ ਕੋਈ ਜਥੇਬੰਦੀਆਂ ਵੀ ਕਰ ਸਕਦੀਆਂ ਵਾ, ਐਲਾਨ ਕੁਝ ਵੀ ਕੀਤਾ ਜਾ ਸਕਦਾ ਵਾ। ਜੇ ਐਲਾਨ ਲੋਕ ਨਾ ਪ੍ਰਵਾਨ ਕਰਨ, ਐਲਾਨਾਂ ਦੇ ਅਨੁਸਾਰ ਜਥੇਬੰਦੀਆਂ ਦੇ ਵਰਕਰ ਕੰਮ ਨਾ ਕਰਨ, ਐਲਾਨ ਦੇ ਅਨੁਸਾਰ ਓਡੀ ਵੱਡੀ ਲਾਮਬੰਦੀ ਨਾ ਦਿਖੇ, ਐਲਾਨ ਦੇ ਅਨੁਸਾਰ ਜਥੇ ਸ਼ੰਭੂ ਨੂੰ ਨਾ ਜਾਣ, ਤੁਸੀਂ ਗੱਲ ਤਾਂ ਛੱਡੋ, ਸਰਕਾਰ ਨੇ ਤੁਹਾਡੀ ਗੱਲ ਕੀ ਮੰਨਣੀ ਆ, ਤੁਹਾਨੂੰ ਘਰਾਂ ਚੋਂ ਕੁੱਟਣ ਆਊ। ਕਿਉਂ ਕੁੱਟਣ ਆਊਗੀ? ਉਹਨੂੰ ਲੱਗੂਗਾ ਵੀ ਐਲਾਨ ਤਾਂ ਵੱਡਾ ਕਰ ਬੈਠੇ, ਇਹ ਐਲਾਨ ਦਾ ਸਮਰਥਨ ਲੋਕ ਕਰ ਨਹੀਂ ਰਹੇ, ਵੀ ਐਡੀ ਵੱਡੀ ਲਾਮਬੰਦੀ ਨਹੀਂ ਜਿੱਡਾ ਇਹਨਾਂ ਦੀ ਜਥੇਬੰਦੀ ਦਾ ਕੱਦ ਸੀ, ਜਿੱਡੇ ਇਹ ਤਗੜੇ ਸੀ। ਇਸ ਕਰਕੇ ਇਹ ਪਛਾਂ ਜਾ ਰਹੇ ਆ, ਉਹ ਹਮਲਾ ਤੁਹਾਡੇ ਤੇ ਵਿੱਢਣਗੇ। ਤੁਹਾਡੇ ਤੇ ਹਮਲਾ ਕੀ ਹੋਊਗਾ? ਆਗੂਆਂ ਤੇ ਹਮਲਾ ਕੀ ਹੋਊਗਾ? ਮੈਂ ਤੁਹਾਡੇ ਤੇ ਚਾਨਣਾ ਪਾਊਂਗਾ। ਤੁਹਾਡੇ ਤੇ ਇਹ ਹਮਲਾ ਹੋਊਗਾ, ਤੁਸੀਂ ਇਸ ਜਥੇਬੰਦੀ ਦੇ ਨਾਂ ਤੇ ਲੋਕਾਂ ਦੀ ਧਿਰ ਬਣ ਕੇ ਪਿੰਡਾਂ ਵਿੱਚ ਚਿੱਪ ਵਾਲੇ ਮੀਟਰ ਨਹੀਂ ਲੱਗਣ ਦਿੰਦੇ ਅਜੇ ਤੱਕ ਸਰਕਾਰ ਨੂੰ। ਚੰਨੇ ਦੀ ਵਾਰ ਹੈ।
ਉਹ ਤੁਹਾਡੇ ਤੇ ਹਮਲਾ ਕਰਨਗੇ, ਫੋਰਸ ਨਾਲ ਲਿਆਉਣਗੇ ਵੀ ਇਹ ਜਥੇਬੰਦੀ ਕਮਜ਼ੋਰ ਪੈ ਗਈ, ਇਹ ਪਿੱਛੇ ਹਟ ਰਹੇ ਆ, ਹੁਣ ਮੌਕਾ ਵਾ, ਹੁਣ ਮੀਟਰ ਲਾ ਕੇ ਜਾਓ। ਇਹ ਤੋਂ ਗਾਹਾਂ ਜਾਣਗੇ, ਇੱਥੇ ਨਹੀਂ ਖਲੋਣ ਵਾਲੇ। ਜਿਨ੍ਹਾਂ ਨੂੰ ਜੁਰਮਾਨੇ ਪਾਏ ਹੋਏ ਆ, ਅਸੀਂ ਲੜ ਕੇ ਡੱਕੇ ਹੋਏ ਵੀ ਇੰਨੇ ਜੁਰਮਾਨੇ ਦੇਣ ਜੋਗੇ ਨਹੀਂ ਹੈ। ਉਹ ਜੁਰਮਾਨਿਆਂ ਦੀ ਉਗਰਾਹੀ ਆਊਗੀ, ਧੱਕੇ ਨਾਲ ਤੁਹਾਡੇ ਕੋਲ ਜੁਰਮਾਨੇ ਲੈ ਕੇ ਜਾਣਗੇ। ਗੱਲ ਇੱਥੇ ਹੀ ਨਹੀਂ ਮੁੱਕਣੀ। ਕਰਜ਼ੇ ਦੀਆਂ ਕੁਰਕੀਆਂ ਆਈਆਂ ਪਈਆਂ ਪਿੰਡਾਂ ਦੇ ਵਿੱਚ, ਉਹ ਕੁਰਕੀਆਂ ਗ੍ਰਿਫਤਾਰੀਆਂ ਦਾ ਦੌਰ ਸ਼ੁਰੂ ਹੋਊ। ਜਿਹੜੀਆਂ ਜ਼ਮੀਨਾਂ ਕਿਸਾਨਾਂ ਮਜ਼ਦੂਰਾਂ ਦੀ ਲਹਿਰ ਨੇ ਬਚਾਈਆਂ ਵੀ ਤੁਹਾਡੇ ਕਰਕੇ ਸਾਡੇ ਸਿਰ ਕਰਜ਼ੇ ਚੜ੍ਹੇ ਆ, ਕਿਉਂ ਚੜ੍ਹੇ ਆ? ਵੀ ਤੁਸੀਂ ਫਸਲਾਂ ਦੇ ਭਾਅ ਸਾਡੇ ਲਾਗਤ ਕਰਜ਼ਿਆਂ ਦੇ ਅਨੁਸਾਰ ਨਹੀਂ ਦਿੱਤੇ, ਇਸ ਕਰਕੇ ਸਾਡੇ ਸਿਰ ਕਰਜ਼ਾ ਚੜ੍ਹ ਗਿਆ, ਸਾਡੀਆਂ ਲਾਗਤਾਂ ਵੱਧ ਗਈਆਂ, ਸਾਡੀ ਆਮਦਨ ਘਟ ਗਈ, ਅਸੀਂ ਕਰਜ਼ਾ ਦੇਣ ਤੋਂ ਨਹੀਂ ਭੱਜਦੇ ਹੈਗੇ। ਤੁਸੀਂ C250 ਦੇ ਅਨੁਸਾਰ ਸਾਡੇ ਲਾਗਤ ਖਰਚਿਆਂ ਵਿੱਚ 50% ਮੁਨਾਫਾ ਜੋੜ ਕੇ ਦੇ ਦਿਓ, ਅਸੀਂ ਤੁਹਾਡਾ ਸਾਰਾ ਕਰਜ਼ਾ ਲਾਹ ਦਾਂਗੇ। ਇਹ ਫਿਰ ਭਰਾਵਾ ਆਹ ਗੱਲ ਨਹੀਂ ਕਿਸੇ ਨੇ ਸੁਣਨੀ। ਫਿਰ ਜਿਹੜਾ ਮਰਲਾ ਵਾ, ਉਹ ਮਰਲਾ ਵੇਚ ਕੇ ਬੈਂਕ ਨੂੰ ਪੈਸੇ ਦੇਣੇ ਪੈਣਗੇ। ਜਿਹੜਾ ਕੋਈ ਮਜ਼ਦੂਰ ਨੇ ਕਿਤੇ ਨਿੱਕਾ ਮੋਟਾ ਕਰਜ਼ਾ ਚੁੱਕਿਆ ਹੋਊਗਾ, ਉਹ ਕਰਜ਼ਾ ਵੀ ਧੱਕੇ ਨਾਲ ਅਗਲਾ। ਵੱਡਾ ਕਰਜ਼ਾ ਸਾਡਾ ਆੜ੍ਹਤੀਆਂ ਦਾ ਵਾ, ਔਰ ਆੜ੍ਹਤੀਆਂ ਨੇ ਪੰਜਾਬ ਦੀਆਂ ਜ਼ਮੀਨਾਂ ਜਿੱਦਾਂ ਧੱਕੇ ਨਾਲ ਦਿੱਤੀਆਂ ਨੇ, ਇਹ ਵੀ ਜੱਗ ਜਾਣਗੇ। ਤੁਸੀਂ ਪਰਲੋਟ ਲਿਖ ਕੇ ਦੇ ਕੇ ਆ ਜਾਓ ਉਹਨਾਂ ਨੂੰ, ਜ਼ਮੀਨਾਂ ਗਹਿਣੇ ਕੀਤੀਆਂ ਵਾ, ਉਹ ਖੋਹਣਗੇ ਤੁਹਾਡੇ ਤੋਂ। ਹਮਲਾ ਇੱਥੇ ਨਹੀਂ ਰੁਕਣਾ ਹੈਗਾ, ਹਮਲਾ ਇਹਦੋਂ ਅੱਗੇ ਜਾਊਗਾ। ਜਿਹੜੀਆਂ ਰੈੱਡ ਐਂਟਰੀਆਂ ਹੋਈਆਂ, ਜਿਹੜੇ ਪਰਾਲੀ ਦੇ ਕੇਸ ਪਏ ਆ, ਉਹ ਰੈੱਡ ਐਂਟਰੀਆਂ ਤੇ ਵੀ ਕੰਮ ਕਰਨਗੇ, ਜੁਰਮਾਨੇ ਵੀ ਗਰਾਉਣਗੇ, ਤੇ ਜਿਨ੍ਹਾਂ ਤੇ ਕੇਸ ਪਏ ਪਰਾਲੀ ਵਾਲੇ ਫੜ ਕੇ ਜੇਲ੍ਹਾਂ 'ਚ ਵੀ। ਤੁਸੀਂ ਜਿਹੜੀ ਲਹਿਰ ਦੇ ਸਿਰ ਤੇ, ਜਿਹੜੀ ਲਹਿਰ ਦੇ ਸਿਰ ਤੇ ਹਾਕਮਾਂ ਨਾਲ ਟੱਕਰ ਲੈਂਦੇ ਜੇ, ਤੁਸੀਂ ਅਕਾਲੀ ਜੇ, ਤੁਸੀਂ ਕਾਂਗਰਸੀ ਜੇ, ਤੁਸੀਂ ਆਮ ਆਦਮੀ ਦੇ, ਕਿਸੇ ਹੋਰ ਪਾਰਟੀ ਦੇ, ਆ ਥੰਮ ਬਣੇ ਆ ਜਥੇਬੰਦੀ ਵੀ ਹਰੇਕ ਨੂੰ ਹੱਕ ਹੈ ਯਾਰ, ਜਿਹੜੀ ਮਰਜ਼ੀ ਪਾਰਟੀ ਜਾਵੇ।
ਜਿਹਦੀ ਸੱਤਾ ਹੋਊਗੀ, ਜਿਹੜੇ ਪਿੰਡਾਂ 'ਚ ਆ, ਉੱਤੇ ਕਾਂਗਰਸੀਆਂ ਅਕਾਲੀਆਂ ਨੇ ਬਿਲਕੁਲ ਨਹੀਂ ਲੜਨਾ, ਉੱਤੇ ਆਮ ਆਦਮੀ ਅਕਾਲੀ ਦਲ ਤੇ ਕਾਂਗਰਸ ਨੇ ਬਿਲਕੁਲ ਨਹੀਂ ਲੜਨਾ। ਹੇਠਾਂ ਜਿਹੜੇ ਦੂਜੀਆਂ ਪਾਰਟੀਆਂ ਦੇ ਵਰਕਰ ਆ, ਲਹਿਰ ਕਮਜ਼ੋਰ ਹੁੰਦਿਆਂ ਸਾਰ ਥਾਣਿਆਂ ਦੇ ਅੰਦਰ ਹੋਣਗੇ। ਕਹੂੰਗਾ ਜਾਂ ਤੇ ਆਮ ਆਦਮੀ ਦਾ ਪੱਟਾ ਪਾ ਲਓ ਗਲ 'ਚ ਤੇ ਜਾਂ ਫਿਰ ਜੇਲ੍ਹਾਂ 'ਚ ਜਾਣ ਲਈ ਤਿਆਰ ਹੋ ਜਾਓ। ਇਹ ਤੁਹਾਡੇ ਤੇ ਵਾਰ ਹੋਣਗੇ। ਇਹ ਇਹਨਾਂ ਵਾਰਾਂ ਲਈ ਅਸੀਂ ਰੋਕ ਕੇ ਰੱਖਿਆ ਹੋਇਆ ਵਾ। ਹੁਣ ਆਗੂਆਂ ਨੂੰ ਕੀ ਕਰਨਗੇ? ਅਸੀਂ ਤਿਆਰ ਆ, ਸਾਨੂੰ ਇਹ ਜੇਲ੍ਹਾਂ 'ਚ ਲੈ ਜਾਣ, ਸਾਨੂੰ ਮਾਰ ਦੇਣ, ਸਾਨੂੰ ਪਰਵਾਹ ਕੋਈ ਨਹੀਂ ਹੈ। ਜਦੋਂ ਦੋ ਤਾਕਤਾਂ ਲੜ ਰਹੀਆਂ ਹੁੰਦੀਆਂ, ਇੱਕ ਲੋਕਾਂ ਦੀ ਤਾਕਤ ਹੁੰਦੀ ਆ, ਇੱਕ ਸੱਤਾ ਦੀ ਤਾਕਤ ਹੁੰਦੀ ਆ। ਜੇ ਭਰਾਓ ਸੱਤਾ ਦੀ ਤਾਕਤ ਨੂੰ ਜਿਹੜੇ ਅਸੀਂ ਐਲਾਨ ਕਰ ਦਿੱਤੇ ਆ, ਐਲਾਨ ਤੁਸੀਂ ਲਾਗੂ ਕਰ ਰਹੇ ਆ, ਲਾਗੂ ਕਰਨ ਵਾਸਤੇ ਕਰਨਾ ਕੀ ਆ? ਤੇ ਸੱਤਾ ਦੇ ਆਪ ਦਾ ਦਬਦਬਾ ਕਾਇਮ ਬਣਾਉਣਾ। ਜੇ ਭਰਾਓ ਜੋ ਲੋੜੀਂਦਾ ਵਾ, ਜ਼ਮੀਨਾਂ ਵੀ ਬਚਾ ਸਕਦੇ ਨੇ, ਕੁਰਕੀਆਂ ਦਾ ਮੂੰਹ ਵੀ ਮੋੜਿਆ ਜਾ ਸਕਦਾ, ਐਮਐਸਪੀ ਲੀਡਰ ਗਰੰਟੀ ਕਾਨੂੰਨ ਵੀ ਲੈ ਲਾਂਗੇ, ਕਰਜ਼ਾ ਮਾਫੀ ਵੀ ਕਰਾ ਲਾਂਗੇ, ਮਜ਼ਦੂਰਾਂ ਨੂੰ ਵੀ 200 ਦਿਨ ਨਰੇਗਾ ਦਵਾ ਦਾਂਗੇ, ਹੋਰ ਮੰਗਾਂ ਵੀ ਬਣਾ ਲਾਂਗੇ। ਜੇ ਆਹ ਕੁਝ ਜੋ ਕੁਝ ਜਥੇਬੰਦੀ ਚਾਹੁੰਦੀ ਹੈ, ਜੇ ਉਹ ਕਰ ਲਵੋ, ਤਾਂ ਕੋਈ ਦੁਨੀਆ ਦੀ ਤਾਕਤ ਤੁਹਾਡੇ ਨਾਲ ਮੂੰਹ ਨਹੀਂ ਕਰ ਸਕਦੀ, ਤੁਹਾਡਾ ਹੋਰ ਦਬਦਬਾ।